ਲਓ ਜੀ, ਹੁਣ ਫਰੀ ਵੰਡਣ ਤੇ ਸ਼ੁਰੂ ਕੰਮ ਕਰ ਰੱਖਿਆ ਅਸੀਂ ਨੇ। ਸਤਿਗੁਰ ਕਲਾਥ ਵਾਲੇ ਨੇ ਨਾ ਹੁਣ ਫਰੀ ਵੰਡਣ ਤੇ ਕੰਮ ਕਰ ਰੱਖਿਆ। ਜਿਵੇਂ ਕੱਲ੍ਹ ਆਪਾਂ ਨੇ ਪਲੇਨ ਸਪਨ ਦੇ ਕੁੜਤੇ ਪਜਾਮੇ ਦੇ ਸੂਟ ਬੋਲੇ ਸੀ, ਮੰਨ ਲਓ ਇੱਕ ਨਾਲ ਚਾਰ ਫਰੀ ਕਰੇ ਸੀ ਆਪਾਂ ਨੇ ਕੱਲ੍ਹ। 500 ਦਾ ਸੀ ਜਿਹੜਾ, ਉਹ ਅਸੀਂ ਨੇ 500 ਦੇ ਪੰਜ ਕਰੇ ਸੀ, ਚਾਰ ਨਾਲ ਇੱਕ ਫਰੀ, 100 ਰੁਪਏ ਦਾ ਕੁੜਤਾ ਪਜਾਮਾ ਤੇ ਸੂਟ ਆ। ਅੱਜ ਆਪਾਂ ਨੇ ਸ਼ੋਲ ਆਏ ਨੇ ਆਪਣੇ ਕੋਲੇ, ਜਿਵੇਂ ਊੜਾ ਆੜਾ ਈੜੀ ਵਾਲੇ ਆਪਣੀ ਪੰਜਾਬੀ ਭਾਸ਼ਾ ਵਾਲੇ ਸ਼ੋਲ ਆਏ ਨੇ, ਇਹ ਵੀ ਅਸੀਂ ਇੱਕ ਦੇ ਨਾਲ ਚਾਰ ਫਰੀ ਦੇਵਾਂਗੇ। ਜਿਵੇਂ 500 ਰੁਪਏ ਦਾ ਇਹ ਸ਼ਾਲ ਆ ਤੇ ਆਪਾਂ ਇੱਕ ਦੇ ਨਾਲ ਚਾਰ ਫਰੀ ਦੇਵਾਂਗੇ, 500 ਦੇ ਪੰਜ। ਆਹ ਦੇਖੋ, ਦੇਖ ਸਕਦੇ ਹੋ, 500 ਦੇ ਪੰਜ, ਯਾਨੀ ਕਿ ਇੱਕ ਦੇ ਨਾਲ ਚਾਰ ਫਰੀ ਨੇ। ਆਪਾਂ ਨੇ ਫਰੀ ਵਾਲਾ ਲੰਗਰ ਲਾ ਰੱਖਿਆ ਹੁਣ। ਆਹ ਲਓ, 500 ਦੇ ਪੰਜ, 100 ਰੁਪਏ ਦਾ ਇੱਕ ਪੀਸ ਪੈ ਗਿਆ ਜੀ। ਰੰਗ ਦੇਖਣ ਨੂੰ ਬਥੇਰੇ ਮਿਲਣਗੇ, ਜਿੰਨੇ ਮਰਜ਼ੀ ਖਰੀਦ ਸਕਦੇ ਹੋ। ਸਟਾਕ ਆਪਣੇ ਕੋਲੇ ਵਾਧੂ ਹੈ। ਜਿਹੜਾ ਲੈ ਗਿਆ ਤਾਂ ਲੈ ਗਿਆ, ਜਿਹੜਾ ਰਹਿ ਗਿਆ ਫੇਰ ਨਾ ਭਾਈ ਸਤਿਗੁਰਾਂ ਨੂੰ ਉਲਾਂਭਾ ਦਿਓ ਵੀ ਅਸੀਂ ਤਾਂ ਰਹਿ ਗਏ, ਤੁਸੀਂ ਨੇ ਪਹਿਲੇ ਹੀ ਵੰਡ ਤੇ। ਇੱਕ ਦੇ ਨਾਲ ਚਾਰ ਫਰੀ ਨੇ, 500 ਦਾ ਸੀ ਜਿਹੜਾ, ਇਹ 500 ਦੇ ਪੰਜ ਨੇ, 100 ਰੁਪਏ ਦਾ ਇੱਕ। ਤੇ ਆਹ ਸੂਟਾਂ ਦੀ ਸੇਲ ਆਈ ਹੈ, ਜਿਹੜਾ ਪਹਿਲਾਂ 1300 ਰੁਪਏ ਦਾ ਜੋੜਾ ਸੀ, ਅੱਜ ਆਪਾਂ ਨੇ 700 ਦਾ ਜੋੜਾ ਲਾਇਆ ਜੀ। 1300 ਵਾਲਾ ਜੋੜਾ, 700 ਦਾ ਜੋੜਾ, 350 ਰੁਪਏ ਨੂੰ। ਆਹ ਦੇਖ ਸਕਦੇ ਹੋ, ਇੱਕ ਤੋਂ ਇੱਕ ਰੰਗ ਨੇ ਇਹਦੇ ਵਿੱਚ। ਚਾਰਟ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਆਹ ਦੇਖੋ, ਜਿਹੜੇ ਮਰਜ਼ੀ ਚਾਰਟ ਲੈ ਸਕਦੇ ਹੋ। ਇਹ ਡਾਰਕ ਚਾਰਟ ਆ ਗਿਆ ਤੇ ਲਾਈਟ ਲੈ ਸਕਦੇ ਹੋ ਚਾਰਟ। ਇਹਦੇ ਵਿੱਚ ਆਪਣੇ ਕੋਲੇ ਦੋਏ ਚਾਰਟ ਆਏ ਹੋਏ ਨੇ। ਮੰਨ ਲਓ ਆਹ ਦੇਖੋ, ਉਹ ਡਾਰਕ ਦਿਖਾਇਆ ਸੀ, ਹੁਣ ਤੁਹਾਨੂੰ ਇਹ ਲਾਈਟ ਦਿਖਾਇਆ। ਤੇ ਦੁਪੱਟੇ ਇਹਦੇ ਬਹੁਤ ਵਧੀਆ ਨੇ, ਦੁਪੱਟੇ ਦੀ ਵੀ ਲੁੱਕ ਦਿਖਾ ਸਕਦੇ ਹਾਂ ਤੁਹਾਨੂੰ। ਪਹਿਲਾਂ ਇਹ 1300 ਦਾ ਜੋੜਾ ਸੀ, ਹੁਣ ਇਹ 700 ਰੁਪਏ ਦਾ ਜੋੜਾ ਹੈ, 350 ਰੁਪਏ ਦਾ ਸੂਟ ਪੈ ਗਿਆ ਜੀ। ਪੂਰੇ ਹੈਵੀ ਦੁਪੱਟੇ 2.5-2.5 ਮੀਟਰ ਦੇ, ਦੇਖ ਸਕਦੇ ਹੋ ਜੀ। ਆਹ ਦੇਖੋ ਜੀ, ਦੁਪੱਟਾ, ਇਹਦੀ ਦੁਪੱਟੇ ਦੀ ਲੁੱਕ ਦਿਖਾਵਾਂਗੇ ਤੁਹਾਨੂੰ। ਇਹ ਪਹਿਲਾਂ 1500 ਦੇ ਦੋ ਤੀ, ਇਹ ਅੱਜ 900 ਦੇ ਦੋ ਨੇ ਜੀ। ਪੂਰਾ ਫੋਰ ਸਾਈਡ ਦੁਪੱਟਾ ਆਊਗਾ ਇਹਦਾ। 900 ਰੁਪਏ ਦੇ ਦੋ ਨੇ ਜੀ ਇਹ। ਆ ਦੇਖੋ, ਇੱਕ ਫਰਵਰੀ ਦਿਖਾਵਾਂ ਕੱਪੜਾ ਤੁਹਾਨੂੰ ਜੀ। ਇਹ ਇੱਕ ਦੇ ਨਾਲ ਇੱਕ ਫਰੀ ਹੈ ਜੀ। ਜਿਵੇਂ 1000 ਰੁਪਏ ਦਾ ਕੱਲਾ ਸੂਟ ਤੀ, ਅੱਜ ਅਸੀਂ 1000 ਦੇ ਦੋ ਸੂਟ ਦੇਵਾਂਗੇ, ਇੱਕ ਨਾਲ ਇੱਕ ਫਰੀ। 500 ਰੁਪਏ ਦਾ ਸੂਟ ਪੈ ਗਿਆ ਜੀ। ਆਹ ਦੇਖੋ ਜੀ, ਇੱਕ ਡਿਜ਼ਾਈਨ ਆ। ਇਹ ਇੱਕ ਦੇ ਨਾਲ ਇੱਕ ਫਰੀ ਹੈ ਜੀ। ਆਹ ਇਹਦਾ ਦੁਪੱਟਾ ਹੈ ਜੀ, ਦੇਖ ਸਕਦੇ ਹੋ। 2.5-2.5 ਮੀਟਰ ਦੇ ਦੁਪੱਟੇ ਨੇ ਪੂਰੇ ਲੁੱਕ।